ਗੁਰੂ ਘਰ ਦੇ ਕੀਰਤਨੀਏ ਹੋ, ਵਿਦੇਸ਼ਾਂ ਦੇ ਵਿੱਚ ਗੱਲ ਕਰੀਏ ਜਾਂ ਭਾਰਤ ਦੀ ਧਰਤੀ ਦੀ ਗੱਲ ਕਰੀਏ, ਪੰਜਾਬ ਦੀ ਗੱਲ ਕਰੀਏ, ਬੜਾ ਮਾਣ ਸਤਿਕਾਰ ਮਿਲਦਾ ਤੁਹਾਨੂੰ।
ਜੀ।
ਇਸ ਪਾਸੇ ਆਉਣ ਦਾ ਕਾਰਨ ਕੀ ਲੱਗਾ? ਸਿੱਖ ਭਾਵਨਾ ਦਲ ਨੂੰ ਲੈ ਕੇ ਤੁਸੀਂ ਸਿਆਸਤ ਪਾਸੇ ਚੱਲ ਪਏ ਹੋ।
ਕੀਰਤਨ ਕਰਦਿਆਂ, ਨਾਮ ਜਪਦਿਆਂ, ਜਪਾਉਂਦਿਆਂ, ਵੀਹਾਂ ਰੁਪਈਆਂ ਦਾ ਲੰਗਰ ਲਾਉਂਦਿਆਂ ਨਾਨਕ ਨੂੰ ਸਾਰੇ ਹੀ ਨਾਨਕ ਆਖਦੇ ਨੇ, ਪਰ ਜਦੋਂ ਬਾਬਰ ਨੂੰ ਜਾਬਰ ਆਖਿਆ, ਕਾਦੀ ਕੂੜ ਬੋਲ ਮਲ ਖਾਏ, ਧਰਮ ਦੇ ਠੇਕੇਦਾਰਾਂ ਨੂੰ ਘੇਰਿਆ, ਜਾਂ ਧਰਮ ਛੱਡ ਦਿਓ ਜਾਂ ਪਖੰਡ ਛੱਡ ਦਿਓ। ਲੋਕਾਂ ਨੂੰ ਸਮਝਾਇਆ ਵੀ ਪਖੰਡ ਨੂੰ ਰੱਬ ਨਾ ਆਖੋ ਤੇ ਰੱਬ ਦੇ ਨਾਂ ਤੇ ਪਖੰਡ ਛੱਡ ਦਿਓ, ਪਰਜਾ ਅੰਧੀ ਗਿਆਨ ਬਿਨ। ਔਰ ਉਹਨਾਂ ਲੋਕਾਂ ਨੇ ਵੀ ਤੇ ਨਾਨਕ ਨੂੰ ਭੂਤ ਨਾ ਕਹਿ ਦਿੱਤਾ ਸੀ, ਬਰਾਬਰ ਹੀ ਸੀਗਾ। ਜੇਲ੍ਹ 'ਚ ਵੀ ਗੁਰੂ ਨਾਨਕ ਸਾਹਿਬ ਨੂੰ ਪਾਇਆ, ਕੀ ਲੋੜ ਸੀ? ਬਾਬਰ ਨੂੰ ਜਾਬਰ ਕਿਹਨੇ ਕਿਹਾ? ਜੇ ਗੁਰੂ ਨਾਨਕ ਬਾਬਰ ਨੂੰ ਜਾਬਰ ਕਹਿ ਦੇਣ, ਉਹ ਨਾਨਕ ਸਾਹਿਬ ਨੇ। ਤੇ ਜੇ ਅੱਜ ਦੇ ਬਾਬਰਾਂ ਨੂੰ ਅਸੀਂ ਜਾਬਰ ਕਹਿ ਦਿੱਤਾ ਹੈ, ਅਸੀਂ ਨਾਨਕ ਦੇ ਵਾਰਸ ਆਖਣ ਦੀ ਬਜਾਏ ਅਸੀਂ ਕਿਵੇਂ ਸਿਆਸਤਦਾਨ ਉਹ ਹੋ ਗਏ ਜਿਹੜੇ ਸੱਤ ਤੇ ਸਿਆਹੀ ਮਲਣ ਵਾਲੇ ਆ? ਅਸੀਂ ਤਾਂ ਉਹ ਨਹੀਂ।
ਕਿਹੜਾ ਸਿਧਾਂਤ ਲੈ ਕੇ ਚੱਲੋਗੇ ਹੁਣ ਅਗਲੇ ਪਾਸੇ ਤੁਸੀਂ? ਏਜੰਡਾ ਕੀ ਹੋਊਗਾ ਮੁੱਖ?
ਏਜੰਡਾ ਸਾਡਾ ਉਹੀ ਹੋਊ ਜਿਹੜਾ ਬਾਬੇ ਦਾ ਸੀ, ਕਰਤਾਰਪੁਰੀ, ਉਹੀ ਮਾਡਲ ਹੋਊ, ਦਿੱਲੀ ਦੀ ਟੱਕਰ 'ਚ ਹੋਊ, ਕਿਉਂਕਿ ਦਿੱਲੀ ਮਾਡਲ ਨੇ ਸਾਡਾ ਨੁਕਸਾਨ ਕੀਤਾ, ਭਰਾ ਨਾਲ ਭਰਾ ਲੜਾਇਆ, ਪਾੜੋ ਤੇ ਰਾਜ ਕਰੋ ਦੀ ਗੱਲ ਕੀਤੀ ਹੈ, ਕਬਜ਼ਿਆਂ ਦੀ ਗੱਲ ਕੀਤੀ ਹੈ।
ਹੂੰ
ਅਸੀਂ ਕਰਤਾਰਪੁਰੀ ਮਾਡਲ ਨੂੰ ਲੈ ਕੇ ਚੱਲਾਂਗੇ, ਜਿੱਥੇ ਸਮਾਜ ਵੀ ਇੱਕੋ ਬਾਟੇ ਨੂੰ ਮੂੰਹ ਲਾ ਕੇ ਅੰਮ੍ਰਿਤ ਛਕਦਾ ਹੈ, ਜਿੱਥੇ ਧਾਰਮਿਕ ਤੌਰ ਤੇ ਵੀ ਸਾਰਿਆਂ ਨੂੰ ਖੁੱਲ੍ਹ ਹੈ। ਸੋਨੇ ਦੇ ਪੱਤਰੇ ਦਰਬਾਰ ਸਾਹਿਬ ਵੀ ਨਹੀਂ ਲੱਗਦੇ, ਸ਼ੇਰੇ ਪੰਜਾਬ ਮੰਦਰ 'ਚ ਵੀ ਲਵਾ ਆਉਂਦਾ, ਪਰ ਕਦੇ ਮੰਦਰ 'ਚ ਮੱਥਾ ਟੇਕਣ ਨਹੀਂ ਗਿਆ, ਪੱਤਰੇ ਲਵਾ ਰਿਹਾ ਹੈ। ਮਸੀਤਾਂ 'ਚ ਵੀ ਸੰਗ ਮਰਮਰ ਲਵਾ ਦਿੰਦਾ ਹੈ, ਪਰ ਉਹ ਕਹਿੰਦਾ ਤੁਹਾਡਾ ਧਰਮ ਤੁਹਾਨੂੰ ਮੁਬਾਰਕਬਾਦ ਹੈ, ਪਰ ਖਿਆਲ ਪੂਰਾ ਰੱਖੂੰਗਾ।
ਹੂੰ ਹੂੰ
ਉਹ ਸਾਡਾ ਸਮਾਜ ਸੀ।
ਹੂੰ।
ਤੇ ਰਾਜਨੀਤੀ ਦੀ ਗੱਲ ਕਰਦੇ ਹੋ, ਇਹ ਲੋਕਾਂ ਦੀ ਜਿਹੜੀ ਸੱਤ ਤੇ ਸਿਆਹੀ ਹੈ, ਲੋਕਾਂ ਦੇ ਮੁੰਡੇ ਮਰਵਾ ਕੇ ਤੇ ਆਪਣਿਆਂ ਨੂੰ ਰਾਜ ਦੇਣੇ, ਕਬਜ਼ੇ ਕਰਨੇ, ਪਿਤਾ ਪੁਰਖੀ ਕੁਰਸੀਆਂ ਤੇ ਕਬਜ਼ੇ ਰੱਖਣੇ, ਪੰਜਾਬ ਵੇਚ ਕੇ ਆਪਣੀਆਂ ਤਿਜੋਰੀਆਂ ਭਰਨੀਆਂ। ਜਿਹੜਾ ਕਰਤਾਰਪੁਰੀ ਹੈ, ਉਹ ਆਪਣੇ ਮੁੰਡਿਆਂ ਨੂੰ ਪਿੱਛੇ ਕਰਕੇ ਤੇ ਦੂਜਿਆਂ ਨੂੰ ਰਾਜ ਦੇਣ ਵਾਲਾ ਹੈ, ਪੰਚਾਇਤ ਚੁਣਨ ਵਾਲਾ ਹੈ। ਫਿਰ ਪੰਚਾਇਤੀ ਗੁਣਾਂ ਤੇ ਪੂਰੇ ਉਤਰਨ ਵਾਲੇ ਹੋਣ ਤਾਂ ਉਹਨਾਂ ਨੂੰ ਹੀ ਉੱਥੇ ਜਗ੍ਹਾ ਮਿਲਦੀ ਹੈ। ਪ੍ਰਿਥੀ ਚੰਦ ਵੀ ਪਿੱਛੇ ਰਹਿ ਜਾਂਦੇ, ਭਾਵੇਂ ਪੁੱਤਰ ਸੀ ਮਹਾਰਾਜ ਦੇ, ਪਰ ਉੱਥੇ ਉਹ ਵੀ ਪਾਸੇ ਕਰ ਦਿੱਤੇ ਗਏ। ਇਸ ਲਈ ਸਾਡੀ ਕਰਤਾਰਪੁਰ ਵਾਲੀ ਗੱਲ, ਬੇਗਮਪੁਰੇ ਵਾਲੀ ਗੱਲ, ਨਵਾਂ ਪੰਜਾਬ ਸਿਰਜੀਏ, ਇਹ ਸਾਡੀ ਆਵਾਜ਼ ਹੋਊ। ਪੰਜਾਬ ਨੂੰ ਜਿਤਾਉਣਾ ਹੈ।